ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਫਿਰ ਤੋਂ ਕਾਟਨ ਦੀ ਹੀ ਆਈਟਮ ਲੈ ਕੇ ਆ ਰਹੇ ਹਾਂ, ਕਿਉਂਕਿ ਤੁਸੀਂ ਕਾਟਨ ਦੇ ਜਿਹੜੇ ਵੀ ਸੂਟ ਅਸੀਂ ਪਾਉਂਦੇ ਹਾਂ, ਬਹੁਤ ਸਾਰੀਆਂ ਫੋਟੋਜ਼ ਆਉਂਦੀਆਂ ਜੀ, ਨਾਲ ਦੀ ਨਾਲ ਸਟਾਕ ਕਲੀਅਰ ਹੁੰਦਾ ਹੈ। ਮੈਨੂੰ ਇੱਦਾਂ ਕਿ ਚਲੋ ਹੁਣ ਬ੍ਰਾਂਡਡ ਪੀਸ ਆ ਜੀ ਸਾਰੇ, ਅਸੀਂ ਡਿਸਕਾਊਂਟ ਤੇ ਕੱਢ ਦਿੰਦੇ ਹਾਂ ਜਿੰਨੇ ਵੀ ਸਾਡੇ ਪਾਸ ਬੁਕਿੰਗ ਮੈਂ ਡੇਲੀ ਦੇ ਡੇਲੀ ਕਰਵਾਉਂਦੀ ਹਾਂ। ਅੱਜ ਤੁਹਾਨੂੰ ਦੇ ਰਹੇ ਹਾਂ ਅਸੀਂ ਆਰਟੈਕਸ ਦੇ ਸੂਟ ਨੇ ਜੀ। ਜੇ ਅਸੀਂ ਵੈਸੇ ਇਹਨਾਂ ਦਾ ਪ੍ਰਾਈਸ ਤੁਸੀਂ ਮੇਰੇ ਪਿਛਲੇ ਵੀਡੀਓ 'ਚ ਦੇਖਿਆ ਹੋਵੇਗਾ, ਇਹ ਤਕਰੀਬਨ ਕੋਈ ਬਾਈ ਸੌ ਤੇਈ ਸੌ ਦੀ ਰੇਂਜ ਦੇ ਸੂਟ ਨੇ ਸਾਰੇ। ਅੱਜ ਅਸੀਂ ਤੁਹਾਨੂੰ ਸਾਢੇ ਅਠਾਰਾਂ ਸੌ ਦਾ ਸੂਟ ਦੇਵਾਂਗੇ, ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਬੁਕਿੰਗ ਲਈ ਨੰਬਰ ਹੈਗਾ ਜੀ eight two eight three eight two eight three eight one number ਹੈ। ਇਸ ਨੰਬਰ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਸੋਹਣੀ ਆ, ਸਟੱਫ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏਗਾ ਸੂਟ ਦਾ ਜੀ। ਵਿਦਆਊਟ ਲਾਈਨਿੰਗ ਬਣਨਗੇ। ਇਹਨਾਂ ਦੇ ਵਿੱਚ ਅਸੀਂ ਤੁਹਾਨੂੰ ਹਾਫ ਪਿਓਰ ਦੇ ਦੁਪੱਟਿਆਂ ਨਾਲ ਤੇ ਮਸਲੀਨ ਦੇ ਦੁਪੱਟਿਆਂ ਦੇ ਨਾਲ ਸੂਟ ਦੇਵਾਂਗੇ। ਤੇ ਜਿਹੜੇ ਸੂਟਾਂ ਦੇ ਪ੍ਰਿੰਟ ਨੇ ਜੀ, ਉਹ ਦੇਖਣ ਵਾਲੇ ਹੋਣਗੇ ਸਾਰਿਆਂ ਦੇ। ਬਹੁਤ ਸੋਹਣਾ ਪ੍ਰਿੰਟ ਆ ਸੂਟ ਦਾ। ਸਾਢੇ ਅਠਾਰਾਂ ਸੌ ਪ੍ਰਾਈਸ ਆ ਜੀ। ਸਾਰਾ ਹੀ ਸੂਟ ਹੈਂਡ ਵਰਕ ਦੇ ਨਾਲ, ਜਿੰਨਾ ਵੀ ਪ੍ਰਿੰਟ ਆ ਉਹ ਹਾਈਲਾਈਟ ਹੈ। ਬੈਕ ਸਾਈਡ ਤੇ ਸੇਮ ਫਲਾਰ ਮਿਲੇਗਾ, ਪਲੇਨ ਸਲਵਾਰ ਇਹਦੇ ਨਾਲ ਸਵਾ ਤਿੰਨ ਮੀਟਰ ਦੇ। ਤੇ ਨਾਲ ਅਸੀਂ ਤੁਹਾਨੂੰ ਦੇ ਰਹੇ ਹਾਂ ਇਹ ਲੰਮਾ ਚੌੜਾ ਜਿਹਾ ਮਸਲੀਨ ਦਾ ਫਲਾਰਸ ਵਾਲਾ ਦੁਪੱਟਾ, ਠੀਕ ਹੈ। ਬਹੁਤ ਸੋਹਣਾ ਦੁਪੱਟਾ ਹੈ। ਤੇ ਜੇ ਕਲਰ ਦੇਖਿਓ ਜੀ, ਬਹੁਤ ਸੋਹਣੇ ਕਲਰ ਨੇ, ਦੋ ਕਲਰ ਨੇ, ਦੋਨੋਂ ਹੀ ਬਹੁਤ ਸੋਹਣੇ ਨੇ। ਇਹ ਹੈਗਾ ਮਸਟਰਡ ਸ਼ੇਡ। ਸਾਢੇ ਅਠਾਰਾਂ ਸੌ ਦਾ ਸੂਟ ਆ, ਕਾਟਨ ਵੈਸਟ ਆ, ਆਰਟੈਕਸ ਦੀ ਕਾਟਨ ਆ ਜੀ। ਰਾਮਟੈਕਸ ਦੇ ਭਰਾ ਦੇ ਸੂਟ ਨੇ ਇਹ, ਠੀਕ ਹੈ ਜੀ। ਪ੍ਰਿੰਟ ਇਹ ਵੀ ਬਹੁਤ ਪਿਆਰਾ, ਸਾਈਡ ਤੇ ਬਾਜੂ ਆ ਜਾਣਗੀਆਂ। ਜਿੱਦਾਂ ਪ੍ਰਿੰਟ ਫਰੰਟ ਤੇ ਹੋਏਗਾ, ਉਦਾਂ ਹੀ ਬੈਕ ਤੇ ਹੋਏਗਾ। ਫਰੰਟ ਵਾਲੇ ਸੂਟ ਨੂੰ ਵਰਕ ਕੀਤਾ ਹੋਇਆ, ਪਲੇਨ ਸਲਵਾਰ ਆ ਤੇ ਦੁਪੱਟਾ ਇਹਦੇ ਨਾਲ ਤੁਹਾਨੂੰ ਮਸਲੀਨ ਦਾ ਮਿਲੇਗਾ। ਇਹ ਹੈਗਾ ਜੀ ਇਹਦਾ ਦੁਪੱਟਾ, ਠੀਕ ਹੈ। ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦਿੰਨੇ ਆ। ਇਹ ਹੈਗਾ ਰਸਟੀ ਜਿਹਾ ਸ਼ੇਡ, ਇਹ ਹੈਗਾ ਫਰੋਜ਼ੀ ਤੇ ਇੱਕ ਹੈਗਾ ਜੀ ਇਹ ਲਾਈਟ ਲੈਮਨ ਜਿਹਾ ਸ਼ੇਡ।
ਇਹ ਸੂਟ ਹੈਗਾ ਆਰੀ ਵਰਕ ਦੇ ਨਾਲ ਹਾਈਲਾਈਟ, ਪ੍ਰੋਪਰ ਆਰਟੈਕਸ ਦਾ ਤੁਹਾਨੂੰ ਸਟੈਂਪ ਮਿਲੇਗੀ ਨਾਲ। ਇਹ ਸੈਂਟਰ ਪੈਨਲ ਦੇ ਨਾਲ ਬਹੁਤ ਸੋਹਣਾ ਸੂਟ ਆ। ਇਹ ਮੈਂ ਪਹਿਲਾਂ ਵੀ ਬਹੁਤ ਸੂਟ ਪਾਏ ਨੇ ਜੀ ਇਹਦੇ ਨਾਲ ਦੇ, ਬਾਈ ਬਾਈ ਸੌ ਦੇ ਸੂਟ ਸੀਗੇ। ਅੱਜ ਤੁਹਾਨੂੰ ਸਾਢੇ ਅਠਾਰਾਂ ਸੌ ਚ ਦਿੰਨੇ ਆ। ਸਾਰਾ ਹੀ ਫਰੰਟ ਆ ਜਿਹੜਾ ਆਰੀ ਵਰਕ ਨਾਲ ਹਾਈਲਾਈਟ ਆ, ਠੀਕ ਹੈ। ਬੈਕ ਪੱਲਾ ਵੀ ਸੇਮ ਰਹੂਗਾ। ਇਹ ਹੈਗੀ ਜੀ ਪਲੇਨ ਸਾਢੇ ਤਿੰਨ ਮੀਟਰ ਦੀ ਸਲਵਾਰ। ਇਹਦੇ ਨਾਲ ਤੁਹਾਨੂੰ ਮਿਲ ਜਾਏਗਾ ਜੀ ਇਹ ਲੰਮਾ ਚੌੜਾ ਜਿਹਾ ਪਿਓਰ ਮਸਲੀਨ ਦਾ ਦੁਪੱਟਾ, ਠੀਕ ਹੈ। ਕਲਰ ਪਰਪਲ ਮਿਲ ਜਾਏਗਾ, ਇਹਦੇ ਨਾਲ ਇਹ ਸਲਵਾਰ ਹੈ ਜੀ, ਤੇ ਇਹਦੇ ਨਾਲ ਇਹ ਬਲੂ ਜਿਹੇ ਸ਼ੇਡ ਸਲਵਾਰ ਹੈ, ਨੇਵੀ ਬਲੂ ਕਲਰ ਦੇ। ਨੈਕਸਟ ਜਿਹੜਾ ਸੂਟ ਦੇ ਰਹੀ ਹਾਂ, ਬਹੁਤ ਸੋਹਣਾ ਪ੍ਰਿੰਟ ਆ, ਤੁਹਾਨੂੰ ਖੁਦ ਨੂੰ ਵੀ ਲੱਗੂਗਾ ਵੀ ਇਹ ਤਾਂ ਵਰਕ ਹੀ ਹੋਇਆ ਹੋਇਆ ਹੈ, ਠੀਕ ਹੈ ਜੀ। ਇਹ ਹੈਗਾ ਇਹ ਉੱਪਰੋਂ ਸੈਲਫ ਪ੍ਰਿੰਟ ਦੇ ਵਿੱਚ, ਤੇ ਦੇਖੋ ਸੂਟ ਜਿਹੜਾ ਕ੍ਰਾਸ ਵਰਕ ਹੁੰਦਾ ਏ, ਲੁੱਕ ਐਦਾਂ ਦੀ ਹੈ ਵੀ ਜਿਵੇਂ ਵਰਕ ਹੋਇਆ ਹੋਇਆ ਹੁੰਦਾ। ਪ੍ਰਿੰਟ ਹੈ ਜੀ ਇਹ ਸਾਰਾ, ਉੱਪਰ ਹਾਈਲਾਈਟ ਹੈ ਇਹ ਵਰਕ ਦੇ ਨਾਲ। ਇਹ ਹੈਗਾ ਘੇਰਾ, ਠੀਕ ਹੈ ਜੀ। ਤੇ ਜਿਹੜਾ ਇਹਦਾ ਬੈਕ ਦਾ ਪ੍ਰਿੰਟ ਆ ਉਹ ਕੁਛ ਐਦਾਂ ਰਹੇਗਾ। ਇਹ ਬੈਕ ਦਾ ਪ੍ਰਿੰਟ ਆ, ਪਲੇਨ ਸਲਵਾਰ ਆ ਤੇ ਕ੍ਰਾਸ ਵਰਕ ਹੁੰਦਾ ਜਿਹੜਾ, ਉਹ ਵਾਲੇ ਵਰਕ ਦੇ ਨਾਲ ਸੂਟ, ਸੌਰੀ ਉਹ ਵਾਲੇ ਪ੍ਰਿੰਟ ਦੇ ਨਾਲ ਬਹੁਤ ਸੋਹਣਾ ਸੂਟ ਬਣਿਆ ਹੋਇਆ। ਦੁਪੱਟਾ ਵੀ ਸਾਰਾ ਇਦਾਂ ਹੀ ਆ। ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ। ਬਾਈ ਬਾਈ ਸੌ ਵਾਲੇ ਸੂਟ ਨੇ ਜੀ, ਤੇ ਤੁਹਾਨੂੰ ਦੇ ਰਹੇ ਹਾਂ ਅਸੀਂ ਸਾਢੇ ਅਠਾਰਾਂ ਸੌ ਦੇ ਵਿੱਚ। ਇਹਦੇ ਨਾਲ ਮਸਲੀਨ ਦਾ ਦੁਪੱਟਾ, ਠੀਕ ਹੈ। ਤੇ ਇਹ ਹੈਗੇ ਇਹਦੇ ਕਲਰ, ਦੋ ਸ਼ੇਡ ਨੇ ਇਹਦੇ ਵਿੱਚ, ਦੋਨੋਂ ਹੀ ਬਹੁਤ ਸੋਹਣੇ ਆ। ਇਹ ਸੂਟ ਹੈਗਾ ਪਿਓਰ ਦੇ ਦੁਪੱਟੇ ਦੇ ਨਾਲ, ਆਰਟੈਕਸ ਬ੍ਰਾਂਡ ਆ ਜੀ। ਬਹੁਤ ਸੋਹਣੀ ਲੁੱਕ ਦਾ ਸੂਟ ਆ, ਮਤਲਬ ਪ੍ਰਿੰਟ ਹੀ ਬਹੁਤ ਸੋਹਣਾ। ਸਟੱਫ ਨੂੰ ਲਾਈਨਿੰਗ ਲਗਾਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ, ਤੁਹਾਡੀ ਚੁਆਇਸ ਆ, ਫਿਰ ਵੀ ਤੁਸੀਂ ਲਗਾਉਣੀ ਹੈ ਲਗਾ ਸਕਦੇ ਹੋ। ਸਾਢੇ ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਦੇ ਨਾਲ ਪਿਓਰ ਕਾਟਨ ਦੇ ਸੂਟ, ਠੀਕ ਹੈ ਜੀ। ਇਹ ਹੈਗਾ ਇਹਦਾ ਸੈਕਿੰਡ ਕਲਰ, ਇਹਦੇ ਨਾਲ ਇਦਾਂ ਦੀ ਸਲਵਾਰ ਰਹੇਗੀ।
ਕਲਰ ਪ੍ਰਿੰਟ ਤਾਂ ਸਾਰੇ ਇੱਕ ਤੋਂ ਇੱਕ ਨੇ। ਇਹਨਾਂ ਸੂਟਾਂ ਦੀ ਬੁਕਿੰਗ ਜਲਦੀ ਜਲਦੀ ਕਰਾਇਆ ਕਰੋ, ਜਿੰਨੇ ਵੀ ਅਸੀਂ ਆਫਰ ਤੇ ਲਗਾ ਰਹੇ ਹਾਂ ਸੂਟ। ਇਹ ਇਹ ਹੈਗੇ ਨੇ ਜੀ ਪਿਓਰ ਦੇ, ਕਿਉਂਕਿ ਦੋ ਤਿੰਨ ਘੰਟੇ ਬਾਅਦ ਸੂਟ ਸੋਲਡ ਆਊਟ ਹੋਣ ਲੱਗ ਜਾਂਦਾ ਹੈ। ਦੋ ਤਿੰਨ ਘੰਟੇ ਤਾਂ ਕਿਆ, ਨਾਲ ਦੀ ਨਾਲ ਹੀ ਤਕਰੀਬਨ ਹੋਣ ਲੱਗ ਜਾਂਦੇ ਆ, ਜੇ ਕਿਸੇ ਸੂਟ ਦੀ ਜ਼ਿਆਦਾ ਫੋਟੋ ਆਉਂਦੀ ਆ। ਪਿਓਰ ਸ਼ਫੋਨ ਦਾ ਲੰਮਾ ਚੌੜਾ ਜਿਹਾ ਦੁਪੱਟਾ, ਇਹਦਾ ਕਲਰ ਆ। ਇਹ ਵੀ ਤੁਹਾਨੂੰ ਪਿਓਰ ਸ਼ਫੋਨ ਚ ਮਿਲੇਗਾ ਜੀ, ਡਬਲ ਸ਼ੇਡ ਦਾ ਸੂਟ ਆ, ਲਾਈਟ ਡਾਰਕ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਇਹਦੇ ਨਾਲ ਦਾ ਪਹਿਲਾਂ ਵੀ ਮੈਂ ਤੁਹਾਨੂੰ ਦਿਖਾਇਆ ਸੂਟ, ਪਿਓਰ ਦੇ ਦੁਪੱਟੇ ਦੇ ਨਾਲ ਆ ਤੇ ਇਹਦੇ ਵਿੱਚ ਦੋ ਕਲਰ ਨੇ, ਠੀਕ ਹੈ। ਇਹ ਆ ਗਈ ਥੋੜੇ ਜਿਹੇ gold lady chart, pure cotton, ਬਹੁਤ ਸੋਹਣਾ ਪ੍ਰਿੰਟ ਆ ਤੇ ਕਲਰ ਵੀ ਬਹੁਤ ਸੋਹਣਾ ਹੈ। ਇਹ ਬਣਿਆ ਹੋਇਆ ਜੀ ਬੇਸ ਕਲਰ ਨਾਲ ਔਰਗੈਂਜ਼ਾ ਲਗਾ ਕੇ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਦੇਖੋ, ਨੀਚੇ ਵੀ ਇਸ ਤੇ ਪ੍ਰੋਪਰ ਤੁਹਾਨੂੰ ਕੱਪੜਾ ਮਿਲੇਗਾ, ਇਹ ਨਹੀਂ ਹੈਗਾ ਕਿ ਸਿੰਗਲ ਔਰਗੈਂਜ਼ਾ ਹੈ। ਇਹ ਇਸ ਦੇ ਅਕੋਰਡਿੰਗ ਬਿਲਕੁਲ ਬਰੀਕ ਜਿਹਾ ਵਰਕ ਹੋਇਆ ਹੋਇਆ, ਬਹੁਤ ਸੋਹਣਾ ਪੀਸ ਬਣਿਆ ਹੋਇਆ। ਇਹਦੇ ਨਾਲ ਵੀ ਤੁਹਾਨੂੰ ਪਿਓਰ ਸ਼ਫੋਨ ਦਾ ਦੁਪੱਟਾ, ਲੇਸ ਵਰਕ ਮਿਲ ਜਾਏਗਾ ਜਸਟ, ਠੀਕ ਹੈ ਜੀ। ਇਸ ਤੁਹਾਨੂੰ ਕਲਰ ਮਿਲ ਜਾਣਗੇ। ਇਹਦਾ ਸੈਕਿੰਡ ਕਲਰ ਆ, ਹਲਕਾ ਜਿਹਾ ਲਾਈਟ ਡਾਰਕ ਹੈ ਬਸ। ਤੇ ਇੱਕ ਇਸ ਤੁਹਾਨੂੰ ਡਿਜ਼ਾਈਨ ਦੇ ਦਿੰਦੇ ਆ। ਇਹ ਆਲ ਓਵਰ ਸੂਟ ਨੇ ਪੰਜ ਪੰਜ ਮੀਟਰ ਦੇ। ਇਹ ਵੀ ਬਹੁਤ ਸੋਹਣਾ ਘੇਰਾ ਬਣਿਆ ਹੋਇਆ, ਪਿਓਰ ਕਾਟਨ ਦਾ ਸੂਟ ਆ ਤੇ ਪਿਓਰ ਪ੍ਰਿੰਟਡ ਦੁਪੱਟੇ ਦੇ ਨਾਲ। ਇਹ ਸੇਮ 'ਚ ਤੁਹਾਨੂੰ ਦੋ ਸੂਟ ਮਿਲ ਜਾਣਗੇ ਤੇ ਕਲਰ ਮਿਲ ਜਾਣਗੇ ਜੀ ਤਿੰਨ, ਤਿੰਨੋਂ ਹੀ ਕਲਰ ਬਹੁਤ ਸੋਹਣੇ ਆ। ਆਰਟ ਐਕਸ ਬ੍ਰਾਂਡ ਦੇ ਸੂਟ ਨੇ ਤੇ ਸਾਢੇ ਅਠਾਰਾਂ ਸੌ ਹੈਗਾ ਜੀ ਅੱਜ ਦੀ ਸਾਰੀ ਵੀਡੀਓ ਦਾ ਪ੍ਰਾਈਸ। ਸੂਟ ਸਾਰੇ ਇੱਕ ਤੋਂ ਇੱਕ ਨੇ, ਸਾਢੇ ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਦੇ ਨਾਲ, ਸੌਰੀ, ਤਿੰਨ ਤਿੰਨ ਮੀਟਰ ਦੀਆਂ ਸਲਵਾਰਾਂ ਦੇ ਨਾਲ ਤੇ ਪਿਓਰ ਸ਼ਿਫੋਨ ਦੇ ਦੁਪੱਟਾ। ਇਹਦਾ ਸੈਕਿੰਡ ਕਲਰ ਹੈ ਇਹ, ਠੀਕ ਹੈ ਜੀ। ਕਲਰ ਬਹੁਤ ਸੋਹਣੇ ਆ। ਇਹ ਵੀ ਸੂਟ ਦੇਖੋ, ਇਹ ਤੁਹਾਨੂੰ ਕੰਟਰਾਸਟ ਵਿੱਚ ਮਿਲ ਜਾਏਗਾ ਸੂਟ, ਸੈਂਟਰ ਪੈਨਲ ਦੇ ਨਾਲ ਆਰੀ ਦਾ ਵਰਕ ਹੋਇਆ ਹੋਇਆ। ਇਹ ਹੈਗੀ ਹੈ ਸਲਵਾਰ, ਸਕਿਨ ਤੇ ਨਿਓਨ ਸ਼ੇਡ ਦਾ ਬਹੁਤ ਸੋਹਣਾ ਕੰਟਰਾਸਟ ਹੈ।
ਇਹ ਬ੍ਰਾਂਡਡ ਪੀਸ ਨੇ ਜੀ, ਜਿੰਨੇ ਮਰਜ਼ੀ ਧੋਈ ਜਾਓ, ਪਾਈ ਜਾਓ, ਸੂਟਾਂ ਨੂੰ ਕੁਛ ਨਹੀਂ ਹੋਏਗਾ। ਤੁਹਾਡੀ ਸਟਿਚਿੰਗ ਦਾ ਪੂਰਾ ਮੁੱਲ ਤਾਰ ਕੇ ਜਾਣਗੇ। ਸਟੱਫ ਬਹੁਤ ਸੋਹਣਾ ਹੈ, ਪ੍ਰਿੰਟ ਇੱਕ ਤੋਂ ਇੱਕ ਨੇ। ਇਹ ਪਿਓਰ ਸ਼ਫੋਨ ਦੇ ਦੁਪੱਟੇ ਦੇ ਨਾਲ ਸੂਟ ਆ, ਠੀਕ ਹੈ। ਇਹਦੇ ਵਿੱਚ ਸੈਕਿੰਡ ਕਲਰ ਆ। ਇੱਕ ਸੂਟ ਤੁਹਾਨੂੰ ਇਹ ਵਾਲਾ ਮਿਲ ਜਾਏਗਾ ਜੀ, ਠੀਕ ਹੈ। ਇਹਦੇ ਨਾਲ ਇਦਾਂ ਸਲਵਾਰ ਆ ਜਾਏਗੀ ਇਹ ਵਾਲੀ, ਪਿਓਰ ਸ਼ਫੋਨ ਦੇ ਦੁਪੱਟੇ ਨਾਲ ਇਹ ਵੀ ਸੂਟ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਪਿਓਰ ਕਾਟਨ ਦੇ ਸੂਟ ਨੇ ਜਿੰਨੇ ਵੀ ਤੁਸੀਂ ਦੇਖ ਰਹੇ ਹੋ, ਵਿਦਆਊਟ ਲਾਈਨਿੰਗ ਬਣਨਗੇ। ਤੁਹਾਡੀ ਚੁਆਇਸ, ਅਗਰ ਲਾਈਨਿੰਗ ਲਗਾਣੀ ਹੈ ਲਗਵਾ ਸਕਦੇ ਹੋ। ਸ਼ਫੋਨ ਦਾ ਦੁਪੱਟਾ ਜੀ। ਇੱਕ ਸੂਟ ਤੁਹਾਨੂੰ ਅਸੀਂ ਮਸਲੀਨ ਤੇ ਦਿੰਦੇ ਹਾਂ। ਸੂਟ ਮਹਿੰਗਾ ਸੀਗਾ, ਫਿਰ ਇੱਦਾਂ ਹੁੰਦਾ ਕਿ ਚਲੋ ਵੀਡੀਓ 'ਚ ਕੱਢ ਦਿੰਦੇ ਜਿਹੜੇ ਇੱਕ ਦੋ ਪੀਸ ਪਏ ਆ। ਇਹ ਮਸਲੀਨ ਦਾ ਸੂਟ ਆ, ਬਹੁਤ ਸੋਹਣਾ ਸਟੱਫ ਆ, ਸੌਫਟ ਬਿਲਕੁਲ, ਤੇ ਇਹਦੇ ਨਾਲ ਪਿਓਰ ਸ਼ਫੋਨ ਦਾ ਵਰਕ ਵਾਲਾ ਦੁਪੱਟਾ, ਸਾਰੇ ਦੁਪੱਟੇ 'ਚ ਵਰਕ ਆ। ਇੱਕ ਮਸਲੀਨ ਦਾ ਹੋਰ ਸੂਟ ਦਿੰਦੇ ਆ। ਇਹ ਸਾਰੇ ਸਾਢੇ ਅਠਾਰਾਂ ਸੌ ਦੇ ਸੂਟ ਆ। ਇੱਕ ਅੱਠ ਪੰਜ ਜ਼ੀਰੋ ਪ੍ਰਾਈਸ ਇਹਨਾਂ ਸੂਟਾਂ ਦਾ। ਪਿਓਰ ਸ਼ਫੋਨ ਦਾ ਦੁਪੱਟਾ। ਇਹ ਹੈਗੀ ਹੈ ਪਿਓਰ ਕਾਟਨ, ਠੀਕ ਹੈ ਜੀ। ਲਖਨਵੀ ਵਰਕ ਹੋਇਆ ਹੋਇਆ, ਪਿਓਰ ਕਾਟਨ ਦਾ ਸੂਟ ਆ ਇਹ। ਪੱਚੀ ਸੌ ਪ੍ਰਾਈਸ ਸੀਗਾ। ਇਹ ਹੈਗਾ ਨੈਕ ਵਰਕ, ਗਰਲਿਸ਼ ਲੁੱਕ ਦਾ ਸੂਟ ਆ, ਪਿਓਰ ਕਾਟਨ ਤੇ। ਇਹਦੇ ਨਾਲ ਹੀ ਪ੍ਰਿੰਟਡ ਸਲਵਾਰ ਆ ਤੇ ਇਹ ਹੈਗਾ ਜੀ ਕਾਟਨ ਦਾ ਹੀ ਪਿਓਰ ਦਾ ਦੁਪੱਟਾ ਇਹਦਾ ਲਾਈਨਾਂ ਵਾਲਾ, ਠੀਕ ਹੈ। ਪ੍ਰਾਈਸ ਹੈਗਾ ਜੀ ਸੇਮ ਸਾਢੇ ਅਠਾਰਾਂ ਸੌ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਇਹ ਪਿਓਰ ਕਾਟਨ ਆ, ਜਿਨ੍ਹਾਂ ਦੇ ਪੈਂਦਾ ਨਹੀਂ ਸਿੰਥੈਟਿਕ ਟੱਚ ਵਗੈਰਾ, ਉਹਨਾਂ ਵਾਸਤੇ ਬਹੁਤ ਸੋਹਣੇ ਸੂਟ ਨੇ। ਸਾਰੇ ਹੀ ਸੂਟ ਪਿਓਰ ਕਾਟਨ ਦੇ ਅੱਜ ਦੀ ਵੀਡੀਓ ਦੇ। ਇਹ ਵੀ ਪਿਓਰ ਕਾਟਨ ਆ, ਨੈਕ ਤੇ ਵਰਕ ਆ, ਬਹੁਤ ਸੋਹਣਾ ਪ੍ਰਿੰਟ ਆ ਸੂਟ ਦਾ। ਇਹਦੇ ਨਾਲ ਹੀ ਸਲਵਾਰ ਆ ਤੇ ਇਹ ਹੈਗਾ ਜੀ ਪਿਓਰ ਦਾ ਦੁਪੱਟਾ। ਇਹ ਸਿੰਗਲ ਸਿੰਗਲ ਸੂਟ ਨੇ। ਇੱਕ ਸੂਟ ਤੁਹਾਨੂੰ ਇਹ ਮਿਲ ਜਾਏਗਾ, ਇਹ ਵੀ ਪ੍ਰਿੰਟ ਬਹੁਤ ਪਿਆਰਾ, ਨੈਕ ਤੇ ਵਰਕ ਹੈ। ਇਹ ਹੈਗਾ ਜੀ ਇਹਦਾ ਦੁਪੱਟਾ।
ਇੱਕ ਸੂਟ ਤੁਹਾਨੂੰ ਕਾਟਨ ਦੇ ਵਿੱਚ ਇਹ ਮਿਲ ਜਾਏਗਾ ਮਿਰਰ ਵਰਕ ਦੇ ਨਾਲ, ਪ੍ਰਿੰਟ ਬਹੁਤ ਸੋਹਣਾ ਹੈ, ਪ੍ਰਿੰਟਡ ਸਲਵਾਰਾਂ, ਪਿਓਰ ਦੇ ਦੁਪੱਟੇ। ਇਹਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਠੀਕ ਹੈ ਜੀ। ਸਾਰੇ ਹੀ ਸੂਟ ਸਾਢੇ ਅਠਾਰਾਂ ਸੌ ਦੇ ਆ। ਟਸਲਸ ਬਹੁਤ ਸੋਹਣੇ ਲੱਗੇ ਹੋਏ ਦੁਪੱਟੇ ਨੂੰ, ਹਾਂ, ਪਿਓਰ ਦਾ ਦੁਪੱਟਾ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.